ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਅਪਰਾਧਿਕ ਅਨਸਰਾਂ ਤੇ ਨਕੇਲ ਕੱਸਣ ਲਈ ਰਣਨੀਤੀ ਘੜੀ ਗਈ ਹੈ, ਤਾਂ ਜੋ ਲੋਕ ਸਭਾ ਚੋਣਾਂ ਨੂੰ ਅਮਨੋ ਅਮਾਨ ਨਾਲ ਨੇਪਰੇ ਚਾੜ੍ਹਿਆ ਜਾ ਸਕੇ। ਇਸੇ ਲੜੀ ਤਹਿਤ barnala ਪੁਲਿਸ ਵੱਲੋਂ ਹਰਦੀਪ ਸਿੰਘ ਉਰਫ ਦੀਪਾ ਨਾਮਕ gangster ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਪੁਲਿਸ ਨੇ ਇਸ gangster ਕੋਲੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਛੇ ਕਾਰਤੂਸ ਅਤੇ ਇੱਕ ਪਿਸਟਲ ਨੌ ਐਮ ਐਮ ਸਮੇਤ ਦੋ ਕਾਰਤੂਸ ਬਰਾਮਦ ਕੀਤੇ ਨੇ। ਇਸ ਸੰਬੰਧੀ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ।
ਇੱਕ ਸੀ ਕੈਟਾਗਰੀ ਦਾ gangster ਹੈ, ਇਹਦਾ ਨਾਮ ਹਰਦੀਪ ਦੀਪਾ ਹੈ। ਇਹ ਮਹਿਲ ਕਲਾਂ ਥਾਣੇ ਦਾ ਰਹਿਣ ਵਾਲਾ ਹੈ ਔਰ ਇਹਦੇ ਪਹਿਲਾਂ ਇਹਦੇ ਤੇ ਉੱਨੀ ਦੇ ਕਰੀਬ ਪਰਚੇ ਦਰਜ ਹਨ ਔਰ ਜੇ ਨਾਕੇ ਤੇ ਚੈਕਿੰਗ ਦੌਰਾਨ ਅਤੇ ਇਸ ਦੀ ਖੁਫੀਆ ਪੜਤਾਲ ਤੋਂ ਸਾਨੂੰ ਪਤਾ ਚੱਲਿਆ ਸੀ ਕਿ ਇਹ ਵਿਅਕਤੀ ਹਲੇ ਵੀ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਹਿੱਸਾ ਲੈ ਰਿਹਾ ਹੈ ਔਰ ਇਹਦੇ ਤੋਂ ਇੱਕ ਨੌ ਐਮ ਐਮ ਪਿਸਟਲ ਬਰਾਮਦ ਹੋਇਆ ਅਤੇ ਇੱਕ ਬੱਤੀ ਬੋਰ ਦਾ ਪਿਸਟਲ ਬਰਾਮਦ ਹੋਇਆ। ਇਸ ਤੋਂ ਇਲਾਵਾ ਕੁਝ ਕਾਰਤੂਸ ਇਹਦੇ ਕੋਲੋਂ ਬਰਾਮਦ ਹੋਏ ਨੇ ਦੋਨੋਂ ਪਿਸਟਲਸ ਦੇ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਤਫਤੀਸ਼ ਦੇ ਵਿੱਚ ਸਾਰੀ ਕੁਝ ਜਾਣਕਾਰੀ ਪ੍ਰਾਪਤ ਕਰ ਰਹੇ ਹਾਂ। ਸੋਲਾਂ ਤਰੀਕ ਨੂੰ ਐਫ ਆਈ ਆਰ ਦਰਜ ਕੀਤੀ ਗਈ ਸੀ ਮਹਿਲ ਕਲਾਂ ਥਾਣੇ ਦੇ ਵਿੱਚ ਔਰ ਇੰਸਪੈਕਟਰ ਰਾਹੁਲ ਕੌਸ਼ਲ ਜੀ ਤੇ ਉਹਨਾਂ ਦੀ ਟੀਮ ਨੇ ਇਹ ਇੱਕ ਬਹੁਤ ਵਧੀਆ ਇਲੈਕਸ਼ਨਾਂ ਦੇ ਐਮ ਸੀ ਸੀ ਕੋਡ ਇਨਫੋਰਸ ਹੋਣ ਤੋਂ ਬਾਅਦ ਜਿਹੜੇ ਮਾੜੇ ਵਿਅਕਤੀਆਂ ਦੀ ਚੈਕਿੰਗ ਇਹ ਕਰ ਰਹੇ ਨੇ, ਉਹਦੇ ਵਿੱਚ ਇਹਨਾਂ ਨੂੰ ਸਫਲਤਾ ਮਿਲੀ ਹੈ, ਕਿਉਂਕਿ ਇਹਨਾਂ ਦੀ gangster ਦੀ ਆਪਸੀ ਧੜੇਬੰਦੀ ਰਹਿੰਦੀ ਹੈ, ਉਹਦੇ ਵਿੱਚ ਇਹ ਇਹ ਵੈਪਨਸ ਯੂਜ਼ ਕਰਨਾ ਚਾਹੁੰਦਾ ਸੀਗਾ ਔਰ ਉਹਦੇ ਸੰਬੰਧ ਦੇ ਵਿੱਚ ਹੋਰ ਇਹਨੇ ਕਿੱਥੇ ਕਿੱਥੇ ਇਹ ਇਹਨਾਂ ਵੈਪਨਸ ਦੇ ਰਾਹੀਂ ਕੋਈ ਮਾੜੇ ਕੰਮਾਂ ਨੂੰ ਅੰਜਾਮ ਦਿੱਤਾ ਹੈ, ਉਹਦੇ ਬਾਰੇ ਵਿੱਚ ਵੀ ਅਸੀਂ ਪਤਾ ਕਰਾਂਗੇ। ਇਹਦੇ ਉੱਤੇ ਕੁੱਲ ਲੁੱਟ ਖੋਹ ਦੇ ਮਾਮਲੇ, ਕੁਝ ਕਤਲ ਦੇ ਮਾਮਲੇ ਔਰ ਜ਼ਿਆਦਾਤਰ ਚੌਦਾਂ ਪੰਦਰਾਂ ਦੇ ਕਰੀਬ ਐਫ ਆਈ ਆਰਜ਼ ਬਠਿੰਡਾ ਤੇ ਜਗਰਾਉਂ ਜ਼ਿਲ੍ਹੇ ਦੇ ਵਿੱਚ ਇਸ ਵਿਅਕਤੀ ਤੇ ਦਰਜ ਹਨ ਔਰ barnala ਜ਼ਿਲ੍ਹੇ ਦੀਆਂ ਕੁੱਲ ਪੰਜ ਦੇ ਕਰੀਬ ਐਫ ਆਈ ਆਰ ਇਸ ਵਿਅਕਤੀ ਤੇ ਲੁੱਟ ਖੋਹ ਦੀਆਂ ਦਰਜ ਹਨ। ਨਹੀਂ, ਉਹ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਹੈਗਾ। ਇਹਦੇ ਜਿਹੜੇ ਜਿੱਦਾਂ ਜਿਹੜੇ ਕੰਟੈਕਟ ਹਨ, ਗੁਰਦੀਪ ਮਾਨਾ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ ਔਰ ਇਸ ਤੋਂ ਇਲਾਵਾ ਇੱਕ ਵਿਅਕਤੀ ਜਿਹਦੇ ਨਾਲ ਇਹਦੇ ਕੰਟੈਕਟ ਨੇ ਉਹ ਬਾਹਰ ਹੈਗਾ, ਰਿੰਕੂ ਬਿੱਲਾ, ਕੈਨੇਡਾ ਦੇ ਵਿੱਚ ਸਥਾਪਿਤ ਹੈ ਔਰ ਇਹਦੇ ਗਰੁੱਪ ਦੇ ਜਿਹੜੇ ਮੇਨ ਕੁਖਿਆਤ gangster ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ। ਇਹ ਧਰਮਿੰਦਰ ਗੁਗਨੀ ਨਾਮ ਦਾ ਵਿਅਕਤੀ ਹੈ, ਉਹਦੇ ਬਾਰੇ ਵਿੱਚ ਵੀ ਅਸੀਂ ਤਫਤੀਸ਼ ਦੇ ਵਿੱਚ ਲਿਆਵਾਂਗੇ ਔਰ ਉਸ ਨੂੰ ਨਾਮਜ਼ਦ ਕਰਾਂਗੇ।
ਪੁਲਿਸ ਮੁਤਾਬਕ ਹਰਦੀਪ ਸਿੰਘ ਦੀਪਾ ਸੀ ਕੈਟਾਗਰੀ ਦਾ gangster ਹੈ, ਜੋ ਉੱਨੀ ਦੇ ਕਰੀਬ ਮਾਮਲਿਆਂ 'ਚ ਪੁਲਿਸ ਨੂੰ ਲੋੜੀਂਦਾ ਸੀ। ਦੀਪਾ ਤੇ ਕਤਲ, ਲੁੱਟ-ਖੋਹ ਤੋਂ ਇਲਾਵਾ ਕਈ ਅਪਰਾਧਿਕ ਮਾਮਲੇ ਦਰਜ ਸਨ। ਪੁਲਿਸ ਅਧਿਕਾਰੀਆਂ ਮੁਤਾਬਕ ਦੀਪਾ ਦੇ ਕੁਝ ਸਾਥੀ ਬਦਮਾਸ਼ ਪਹਿਲਾਂ ਹੀ ਜੇਲ੍ਹ ਵਿੱਚ ਬੰਦ ਨੇ। ਇਹ gangster ਆਪਸੀ ਗੁੱਟਬੰਦੀ ਕਰਕੇ ਵਾਰਦਾਤ ਨੂੰ ਅੰਜਾਮ ਦੇਣ ਲਈ ਹਥਿਆਰਾਂ ਦਾ ਇਸਤੇਮਾਲ ਕਰਨਾ ਚਾਹੁੰਦੇ ਸਨ। ਫਿਲਹਾਲ ਮੁਲਜ਼ਮ ਦਾ ਰਿਮਾਂਡ ਹਾਸਲ ਕਰਕੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। barnala ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।